ਬੜਾ ਗੁੱਸੇ 'ਚ ਹੈਂ, ਕੀ ਗੱਲ? ਝੂਲੇ 'ਚੋਂ ਕੱਢਿਆ ਤਾਂ ਕਰਕੇ? ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਤੇ ਅੱਜ ਮਿਸਤਰੀ ਆ ਚੁੱਕੇ ਆ। ਮੈਂ ਸੋਚਿਆ ਅੱਜ ਆਉਣਾ ਨਹੀਂ, ਪਰ ਉਹਨਾਂ ਪਰ ਸਾਢੇ ਅੱਠ ਹੀ ਆ ਗਏ ਵੀਰ ਅੱਜ। ਤੇ ਚਲੋ ਬਹੁਤ ਮਿਹਰਬਾਨੀ ਦੀ। ਰੇਤ ਬਾਹਰਲੇ ਬੰਨੇ ਰੇਤ ਪਈ ਹੈ ਜਿਹੜੀ ਗੇਟ ਦੇ ਮੂਹਰੇ, ਮੈਂ ਕਿਹਾ ਮੀਂਹ ਮੂੰਹ ਆ ਗਿਆ ਤੇ ਉਹ ਸਾਰੀ ਗਰਕ ਹੋ ਜਾਣੀ, ਰੁੱੜ ਜਾਣੀ। ਤੇ ਕੱਲ੍ਹ ਮੈਂ ਉਡੀਕਦਾ ਰਿਹਾ, ਕੱਲ੍ਹ ਆਏ ਨਹੀਂ। ਚਲੋ ਇੱਧਰ ਹਰਫਤਿਹ ਸਿੰਘ। ਹਾਂਜੀ, ਹੋ ਗਏ ਰੈਡੀ ਸ਼ੈਡੀ, ਰੈਡੀ ਸ਼ੈਡੀ ਹੋ ਗਏ ਜੇ। ਮੈਂ ਜਾ ਰਿਹਾ ਹਾਂ ਬਾਜ਼ਾਰ, ਦੁੱਧ ਤੇ ਲੈ ਆਈਏ, ਤੇ ਨਾਲੇ ਅੱਜ ਗੈਸਟ ਆਉਣੇ ਆ ਸ਼ਾਮ ਨੂੰ, ਉਹਨਾਂ ਵਾਸਤੇ ਖਾਣ ਪੀਣ ਦਾ ਪ੍ਰੋਗਰਾਮ ਕਰ ਲਈਏ। ਕਿਉਂ ਵੀ ਆਪਣਾ ਕੰਮ ਤੇ ਵਿੱਚੇ ਰਹਿ ਗਿਆ ਜੇ ਅਲਮਾਰੀ ਦਾ, ਉਹ ਆਣ ਕੇ ਆਪਾਂ ਕਰਦੇ ਹਾਂ। ਦੁੱਧ ਤੇ ਲੈ ਆਈਏ, ਫਿਰ ਮਿਲਦੇ ਆ ਤੁਹਾਨੂੰ। ਹੈ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਤਾਂ ਫੇਸਬੁੱਕ ਤੇ ਤੇ ਸਨੈਪਚੈਟ ਤੇ ਸਾਨੂੰ ਜ਼ਰੂਰ ਐਡ ਕਰੋ। ਅੱਧੀ ਰੇਤ ਵੀਰਾਂ ਨੇ ਡਾਤੀ ਹੈ, ਲੈ ਗਏ ਕੋਠੇ ਤੇ। ਤੇ ਗੱਡੀ ਆਪਣੀ ਆ ਗਈ ਕੱਲ੍ਹ ਦੀ ਠੀਕ ਹੋ ਕੇ। ਤੇ ਗੱਡੀ 'ਚ ਗੱਡੀ ਆਪਣੀ ਆ ਗਈ ਸਵੇਰ ਦੀ ਠੀਕ ਹੋ ਕੇ। ਹੁਣ ਟਾਇਰ ਟੂਰ ਲੈ ਕੇ ਆਉਂਦੇ ਇਹਦੀ, ਤੇ ਫਿਰ ਤੁਹਾਨੂੰ ਉੱਪਰ ਦਾ ਦਿਖਾਦੇ ਹਾਂ ਕੀ ਮਾਹੌਲ ਚਾਲ। ਵੀਰ ਲੱਗੇ ਆ, ਆਣ ਕੇ ਪਹਿਲਾਂ ਹੋਈਏ ਆਪਾਂ ਬਾਜ਼ਾਰੋਂ। ਲੈ ਵੀ ਵੀਰ ਉੱਤੇ ਲੱਗੇ ਆ, ਦਿਖਾਉਂਦੇ ਤੁਹਾਨੂੰ। ਆਹ ਵੇਖੋ, ਉੱਧਰ ਪਾਣੀ ਵੀ ਲਾਇਆ, ਤਰ ਵੀ ਕੀਤਾ, ਤਾਂ ਵੀ ਥੱਲੇ ਪਾਣੀ ਆਉਣ ਡਿਆ। ਵੇਖੋ, ਫਿਰ ਪਾਣੀ ਇੱਥੇ ਭਰ ਜਾਂਦਾ ਸਾਰਾ, ਇੱਥੇ ਛੱਪੜ ਜਿਹਾ ਲੱਗ ਜਾਂਦਾ ਵਾ, ਤੇ ਫਿਰ ਉਹ ਪਾਣੀ ਸਾਰਾ ਇੱਦਾਂ ਡਿੱਗਦਾ ਰਹਿੰਦਾ, ਅੰਦਰ ਅੰਦਰ ਚਲ ਜਾਂਦਾ ਪਾਣੀ ਸਾਰਾ ਹੀ। ਲੈ ਵੀ ਵੀਰ ਹੁਣੀ ਲੱਗੇ ਇੱਧਰ, ਕਰਤਾ ਪਲਸਤਰ। ਆਹ ਛਾਨਣਾ ਬਹੁਤ ਵਧੀਆ ਬਣਾਇਆ ਵੀਰਾਂ ਨੇ। ਧੁੱਪ ਬਹੁਤ ਕੜਾਕੀ ਲੱਗੀ ਆ। ਵਾਹ, ਬੜਾ ਸਾਫ਼ ਕੀਤਾ ਪਲਸਤਰ ਯਾਰ।
ਸਾਫ ਆ ਨਾ ਭਾਈ।
ਮੈਂ ਕਹਿਣ ਡਿਆ ਸਾਫ਼ ਆ ਭਾ।
ਇਹ ਹੋਇਆ ਵੀ ਇਦਾਂ ਵੀ ਕੀ ਲਾ ਲੈਂਦੇ ਜੋ ਗਰਮਾਲੇ ਤੋਂ ਬਿਨਾਂ ਵਾ।
ਨਹੀਂ, ਗਰਮਾਲੇ ਦਾ ਡਿਆ ਵੀਰ।
ਆ ਬੱਚਾ ਨਹੀਂ ਜੱਫੀ ਨਿੱਕੀ ਆ ਨਾ, ਗਰਮਾਲਾ ਦਾ ਵੱਡਾ ਬਿਨਾਂ ਹੋਇਆ ਕੰਮ।
ਬਹੁਤ ਵਧੀਆ ਜੀ।
ਉਹ ਭਾਰਾ ਹੁੰਦਾ, ਉਹਦਾ ਹੌਸਲਾ ਸਾਹਿਬ ਹੁੰਦਾ। ਗਰਮਾਲਾ ਆਪਣੀ ਜਗ੍ਹਾ, ਇਹ ਆਪਣੀ ਜਗ੍ਹਾ।
ਹੂੰ ਹੂੰ ਹੂੰ। ਤੇ ਬਾਕੀ ਥੋੜਾ ਟਾਈਮ ਰੁਕ ਕੇ ਕਰਾਂਗੇ ਉੱਪਰ ਦਾ ਕੰਮ ਵੀ ਸ਼ੁਰੂ। ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਭਾਈ ਸਤਿ ਸ਼੍ਰੀ ਅਕਾਲ ਜੀ।
ਨਹੀਂ ਨਾ ਕੀਤਾ ਕੰਮ ਜਿਹੜਾ ਮੈਂ ਤੈਨੂੰ ਕਿਹਾ ਸੀ ਆਉਣ ਲੱਗਿਆ।
ਉਹ ਲੈ ਉਹ ਯਾਰ, ਉਹ ਪੇਪਰ ਫੜ ਕੇ ਲਿਆਉਣੇ ਸੀ ਇਹਨਾਂ ਦੇ ਯਾਰ, ਉਹ ਰਹਿ ਹੀ ਗਏ ਜੀ ਯਾਰ। ਓਹੋ
ਅੱਛਾ, ਕੀ ਹਾਲ? ਠੀਕ ਹੈ।
ਓਹੋ, ਰਹਿ ਗਏ ਜੀ ਯਾਰ।
ਤੂੰ ਤਾਂ ਕਿਹਾ ਮੈਂ ਤਿੰਨ ਵਜੇ ਆਉਣਾ ਸੀ, ਉਸ ਹਿਸਾਬ ਨਾਲ ਤਿਆਰੀ 'ਚ ਬੈਠੇ ਸੀ।
ਨਹੀਂ, ਉਹ ਫਿਰ ਯਾਰ ਲਾਈ ਅਸੀਂ ਵੀ ਵੀ ਸਾਡੇ ਫਿਰ ਕੰਮ ਵਾਲੀ ਆ ਜਾਂਦੀ ਘਰੇ, ਸਾਡੇ ਫਿਰ ਉਹਨੇ ਫਿਰ ਉਹਦੇ ਲਾਗੇ ਕੌਣ ਆਉਣਾ?
ਜਾਣਾ ਕਿਤੇ? ਅੱਛਾ
ਕੋਈ ਡੈਡੀ ਨੇ ਆਪਣੇ ਇੱਧਰ ਆ ਜਾਣਾ ਖੇਤੀਬਾੜੀ 'ਚ ਤੇ ਘਰੇ ਕੌਣ ਰਹੂ?
ਅੱਛਾ ਅੱਛਾ, ਚਲੋ ਬਹਿ ਜਾਓ ਉੱਤੇ ਹੋ ਕੇ ਫਿਰ। ਹਰਗੁਣ, ਕੀ ਹਾਲ ਤੇਰਾ?
ਮੈਂ ਭਰਾਵਾ ਕੀ ਬਣਾਵਾਂ, ਵਿਆਹ ਨੂੰ ਯਾਦ ਕਰ ਲਈਏ।
ਹੂੰ ਹੂੰ
ਮੈਂ ਕਿਰਨ ਕਹਿਣ ਡਈ ਆ ਵੀ ਅੱਜ ਵਿਆਹ ਵਾਲੀ ਪੱਗ ਬੰਨੀ। ਮੈਂ ਕਦੀ ਕਦੀ ਵਿਆਹ ਯਾਦ ਕਰ ਲੈਣਾ ਚਾਹੀਦਾ ਹੈ ਤੇ ਨਹੀਂ,
ਬਿਲਕੁਲ ਬਿਲਕੁਲ ਸਹੀ ਗੱਲ।
ਸਹੀ ਗੱਲ ਆ।
ਸਿੱਧੀ ਜਿਹੜੀ ਗੱਲ ਹੈ, ਇਹ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਆ।
ਹੂੰ
ਕੱਪੜੇ ਵਾਲਾ ਉਹ ਰਹਿੰਦੇ ਹਨ, ਵਿਆਹ ਵਾਲੇ, ਬਾਕੀ ਸਭ ਬਦਲ ਜਾਂਦਾ।
ਪਰ ਇੱਕ ਗੱਲ ਹੀ ਉਹ ਇੱਕ ਗੱਲ ਹੀ ਉਹ ਹੋਰ ਸਾਰੇ ਕੱਪੜੇ ਬੰਦਾ ਹੰਢਾ ਲੈਂਦਾ ਵਾ, ਵਿਆਹ ਵਾਲਾ ਕੋਟ ਪੈਂਟ ਨਹੀਂ ਬੰਦੇ ਕੋਲ ਹੰਢਦਾ।
ਬਿਲਕੁਲ ਬਿਲਕੁਲ। ਆਹੋ, ਉਹ ਹਟਦਾ ਨਹੀਂ, ਉਹ ਨਹੀਂ ਪਾੜਦਾ ਫਿਰ।
ਉਹਦੇ ਵੱਲ ਵੇਖ ਵੇਖ ਕੇ ਬੰਦਾ ਨਾ ਕਹਿੰਦਾ ਵੀ ਇਹ ਹੁਣ ਨਾ ਕਿਹਨੂੰ ਬੰਦਾ ਦੇਣ ਜੋਗਾ ਤੇ ਨਾ ਉਹਨੂੰ ਬੰਦਾ ਪਾ ਸਕਦਾ ਆ।
ਹੂੰ ਸਹੀ ਗੱਲ।
ਕਿੰਨੀ ਕੁ ਵਾਰੀ ਕਿਤੇ ਬੰਦਾ ਪਾ ਲੂ? ਵੱਧ ਤੋਂ ਵੱਧ ਤੁਸੀਂ ਤੁਸੀਂ ਤਿੰਨ ਵਾਰੀ ਪਾ ਲਿਆ, ਚੌਥੀ ਵਾਰੀ ਕਹਿਣ ਹੋਣਾ ਯਾਰ ਇਹ ਤਾਂ ਇੱਕ ਹੀ ਆ।
ਡੈਡੀ ਤੇਰੇ ਦਾ ਬਹਿਣ ਮੈਂ ਕਿਹਾ ਪਾ ਲਾ ਇੱਥੇ ਜਦੋਂ ਆਏ
ਇਦਾਂ ਹੀ ਇਦਾਂ ਹੁੰਦੀ ਹੈ।
ਆਹ ਚੱਕਰ ਹੋ ਜਾਂਦਾ ਹੈ।
ਡੈਡੀ ਤੇਰੇ ਦਾ ਵੀ ਹੁਣ ਜੇ ਦਿੱਤਾ ਹੀ ਨਾ ਕਿਸੇ ਨੂੰ।
ਤੁਹਾਡੇ ਵਾਲੀ ਸ਼ੇਰਵਾਨੀ ਸੱਚ
ਹੈਗੀ ਪਈ ਹੈ। ਹੂੰ, ਦੇ ਦੇਣੀ ਵਿਆਹ।
ਇਹਦੇ ਵੀ
ਹਾਂ,
ਚਿੰਕਲ ਨੂੰ ਆਹ ਦੇ ਦੇ, ਸਹੀ ਗੱਲ, ਚਿੰਕਲ ਨੂੰ ਦੇ ਦੇ, ਕੰਮ ਆ ਜੂ ਉਹਦੇ ਯਾਰ।
ਭੁੱਖ ਲੱਗੀ ਤੇ ਦੁੱਧ ਗਰਮ,
ਹੂੰ
ਹਾਂ
ਦੁੱਧ ਗਰਮ ਹੈ ਤੇ ਭੁੱਖ ਲੱਗੀ ਹੈ ਹਨਾ ਟਿੱਡੂ।
ਪਰ ਉਹਨੂੰ ਪੈਰਾਂ ਤੱਕ ਆ ਜਾਣਾ ਹੈ ਹਣੀ, ਉਹਨੂੰ ਪੈਰਾਂ ਤੱਕ ਆ ਜਾਣਾ।
ਹਾਂਜੀ। ਨਹੀਂ, ਉਹਨੇ ਕਟਾ ਲੂਗਾ।
ਆਓ
ਸਾਨੂੰ ਕਹਿਣਾ ਜਿੱਦਾਂ ਵਿਆਹ ਜਾਣਾ, ਆਂਦਾ ਚਾਰ ਵਜੇ, ਚਾਰ ਵਜੇ ਸੁਰਮਾ ਪਾਉਣਾ ਇਹਨੂੰ ਕਹਿਣ ਡਿਆ। ਮੈਂ ਕਿਹਾ ਚਾਰ, ਮੈਂ ਕਿਹਾ ਚਾਰ ਵਜੇ ਕਿੰਨੇ ਉੱਠਣਾ?
ਨਹੀਂ ਤੇ ਇਹੋ ਲੈ ਜਾਂਗੇ, ਇਹੋ ਹੀ
ਮਨੇਰੇ ਚਾਰ ਵਜੇ ਕਰਨਾ।
ਆਂਦਾ ਸੁਰਮਾ ਪਾਉਣਾ ਜੀ ਇਹਨੂੰ ਕਹਿਣ ਡਿਆ।
ਆ ਲੈ ਜਾਂਗੇ ਆ ਉਹ ਉਹਨੂੰ ਫਿੱਕੀ ਲੱਗੀ ਹੁਣ।
ਹੈਂ? ਹੂੰ
ਓਹੋ,
ਆ ਖਾਓ ਫਿਰ ਗਰਮ।
ਹਾਂਜੀ।
ਖਾ ਲਓ ਖਾ ਲਓ, ਚੰਗੇ ਹੁੰਦੇ ਆ।
ਖਾ ਲਓ।
ਦੇਖੋ ਕਮੀਜ਼ ਕਿੱਥੋਂ ਲਈ ਆ, ਬੜੀ ਵਧੀਆ
ਮੈਂ ਇੱਥੋਂ ਹੀ ਕਿ ਤਰਲਾ ਮਿੰਤ ਮਾਰਿਆ ਕਹਿੰਦਾ
ਸੋਹਣੀ ਕਮੀਜ਼ ਵੇ, ਰੰਗ ਸੋਹਣਾ। ਕਿ ਆਨਲਾਈਨ ਮੰਗਾਈ?
ਕਿੱਥੋਂ ਲਈ ਸੀ ਭਲਾ ਇਹ?
ਏਦਾਂ ਹੀ ਆਹੋ।
ਕੰਨੋਂ ਰੋਕੋ।
ਚਾਹ ਪੀ ਲਓ।
ਆ ਖਾ ਲਓ ਸਾਰੇ ਜਾਣੇ।
ਅੱਧੇ ਗੁੜੀਆ ਸੁੱਤੀ ਆ।
ਫਿੱਕੀ।
ਉਹ ਤੇ ਹਰ ਫਤਿਹ ਨਾਨੀ ਆਪਣੇ ਨਾਲ ਖੇਡਣ ਡਿਆ।
ਫਿੱਕੀ ਹੋ ਗਈ ਯਾਰ ਬਹੁਤ ਜ਼ਿਆਦਾ ਚਾਹ,
ਹੈਂ?
ਇਹ ਕੀ ਪੰਗਾ ਹੈ, ਫਿੱਕੀ ਹੋ ਜਾਂਦੀ।
ਚਾਹ ਫਿੱਕੀ ਹੋ ਗਈ।
ਉਹ ਮਿੱਠਾ ਜਿਹਾ ਖਾ ਲੈਂਦਾ ਮੁੜ ਕੇ।
ਪੀ ਲਓ, ਪੀ ਲਓ, ਜਿੱਦਾਂ ਦੀ ਹੁਣ ਹੈਗੀ ਆ।
ਮੱਠੀ ਖਾਓ, ਮੱਠੀ ਖਾਓ।
ਖਟੈਕ ਅੱਛਾ ਜੀ, ਸ਼ਾਇਦ
ਤੁਸੀਂ ਰਹਿਣ ਦੇ।
ਹੁਣ ਉਹਨੂੰ ਨਾ ਠਾਈ ਜਾ
ਨਹੀਂ, ਮੈਂ ਖਾਧਾ ਰੋਟੀ ਖਾਧੀ ਹੁਣੇ।
ਨਮਕੀਨ।
ਡੈਡੀ ਦਾ ਤੇ ਅੱਜ ਬਹੁਤ ਮੰਦਾ ਹਾਲ ਈ।
ਕੀ ਗੱਲ?
ਜ਼ੁਕਾਮ ਨੇ ਮੱਤ ਮਾਰੀ ਪੂਰੀ।
ਸੱਚ ਤੁਸੀਂ ਵਲੋਗ ਬਣਾਉਣ ਡੇ।
ਪਰ ਇਹ ਆ ਵੀ ਉਹਦੇ ਨਾਲ ਬੜੀ ਛੇਤੀ ਫਰਕ ਪੈਂਦਾ ਵਾ ਭਾਫ ਲੈਣ ਨਾਲ।
ਗੱਲ ਕਰਨ ਲੱਗੀ ਮੈਂ ਵਲੋਗ ਬਣਾਉਣ ਡਈ।
ਅੱਛਾ।
ਬਾਕੀ ਮੈਂ ਵੀ ਬੜਾ ਤਗੜਾ ਐਕਸਪੀਰੀਅੰਸ ਕਰਕੇ ਵੇਖ ਲਿਆ ਜੀ।
ਕਿਹਦਾ?
ਮੰਮੀ ਨੇ ਬੜੀ ਦਵਾਈ ਖਾਧੀ, ਜ਼ੁਕਾਮ ਦਾ ਫਰਕ ਨਹੀਂ ਪਿਆ। ਭਾਫ ਦਿੱਤੀ ਨਾ ਫਿਰ ਦੋ ਵਾਰੀ ਮੰਮੀ ਨੂੰ, ਮੰਮੀ ਕੈਮੋ ਕੈਮ ਹੋ ਗਏ ਥੋੜੇ ਜਿਹੇ।
ਹੂੰ।
ਉਸੇ ਵੇਲੇ ਜ਼ੁਕਾਮ।
ਉਸੇ ਵੇਲੇ ਜ਼ੁਕਾਮ ਦਾ ਫਰਕ ਪਿਆ ਹਨਾ ਮੰਮੀ?
ਮੋ- ਮੋਟਰ ਉਹਨੇ ਚਲਾਈ ਹੈ।
ਤੇ ਹੁਣ ਬਾਪੂ ਨੂੰ ਵੀ ਬਾਪੂ ਨੂੰ ਨਾ ਹੁਣ ਉਹ ਭਾਫ ਜੀ ਦਿੰਦੇ ਜਾ ਕੇ ਯਾਰ।
ਆਹੋ, ਚਲੋ ਫਾਇਦਾ ਮਸ਼ੀਨ ਜੀ ਦਾ ਹੈ। ਕੱਲ੍ਹ ਅਲਮਾਰੀ ਪੇਂਟ ਕੀਤੀ ਸੀ ਤੇ ਥੋੜ੍ਹਾ ਰਹਿ ਗਿਆ ਸੀ ਪੇਂਟ, ਥੋੜ੍ਹਾ ਪੇਂਟ ਰਹਿ ਗਿਆ। ਮੈਂ ਕਿਹਾ ਚੱਲ ਅੱਜ ਇੱਕ ਕੋਟ ਰਹਿ ਗਿਆ, ਮਾਰ ਦਿੰਦੇ ਆ। ਕੀ ਕਰਨ ਡਿਆ?
ਹੋਲੀ ਖੇਡਣੀ ਨਹੀਂ ਅੱਜ ਹੋਲੀ।
ਨਹੀਂ, ਠੀਕ ਆ।
ਲੈ।
ਨਹੀਂ ਯਾਰ,
ਅੱਜ ਮਿਸਤਰੀ ਲੇਟ ਲੱਗੇ ਨੇ ਕੰਮ ਕਰਨ, ਸਵੇਰ ਦੇ ਬੈਠੇ।
ਗੈਸਟ ਗੈਸਟ ਆਏ ਨਾ ਤਾਂ ਕਰਕੇ।
ਗੈਸਟ ਆਇਆ ਉਹ ਇਹ ਤੇ ਹੈ ਵਾ, ਲਾਗੇ ਫਿਰ ਬਹਿਣਾ ਪੈਂਦਾ ਗੈਸਟ ਦੇ ਲਾਗੇ। ਚਲੋ ਕਰੋ ਫਿਰ ਕੰਮ। ਹਾਂਜੀ, ਸੁਣਾਓ ਜੀ, ਕੀ ਹਾਲ ਚਾਲ?
ਰਾਤ ਲੈਣ
ਅੱਜ ਪਿੰਕ ਪਿੰਕ ਕੀਤਾ ਸਾਰਿਆਂ ਨੇ, ਕੁਛ ਨਹੀਂ ਹਾਲ।
ਆਹੋ।
ਸਹੀ।
ਅੱਜ ਵੇਲਾ ਉਹਨੂੰ ਫਤਿਹ ਨੂੰ ਵੀ ਪਿੰਕ ਪਾਤੀ ਡਰੈਸ ਤੇ ਤੁਸੀਂ ਅੱਜ ਮੈਂ ਕਲਰ ਮੇਰਾ ਬਸ ਸੂਟ ਦਾ ਅਲੱਗ ਹੈ ਕਲਰ।
ਤੁਸੀਂ ਵੀ ਪਿੰਕ ਪਾ।
ਯੈਲੋ ਕਹਿੰਦੇ ਨਾ ਪੀਲੇ ਨੂੰ।
ਹੂੰ।
ਯੈਲੋ।
ਹਮ ਯੈਲੋ ਨਹੀਂ ਹੋਈ ਹੈ।
ਲੈ ਵੀ ਹੁਣ ਟੇਸਟ ਕਰਕੇ ਮੈਂ ਕਿਹਾ ਵੇਖੋ ਤੁਹਾਡੇ ਵਾਸਤੇ ਲਿਆਂਦਾ ਵਾ ਕਿ ਨਹੀਂ ਵੀ।
ਕਾਹਦਾ?
ਟੇਸਟ ਕਰਕੇ ਵੀ ਕਿੱਦਾਂ ਸਵਾਦ ਆ।
ਟੇਸਟ ਕਰਕੇ ਵੇਖਦੇ ਆ।
ਖਾ ਕੇ ਵੀ ਲੈ ਅਜੇ ਤਾਂ ਮੈਂ ਐ ਸੁੱਟਿਆ ਹੀ ਜੀਭ ਤੇ।
ਲੈ। ਨਹੀਂ ਨਹੀਂ, ਵਧੀਆ ਵਾ, ਸਵਾਦ ਆ।
ਅੱਛਾ ਠੀਕ ਹੈ, ਇਹਦਾ ਮਤਲਬ ਪਾਸ ਹੋ ਗਏ।
ਧੰਨਵਾਦ ਸਾਰਿਆਂ ਦਾ।
ਹੁਣ ਚਾਹ ਨਾ ਖਾਇਆ ਕਰੀ, ਚੰਗਾ।
ਬਹੁਤ Thank you.
ਠੀਕ। ਇਹਨਾਂ ਨੂੰ ਦੇ ਕੇ ਆਉਣੀ ਪੰਜੀਰੀ, ਖਾ ਕੇ ਵੇਖਣਗੇ।
ਇਦਾਂ ਵੀ ਵੱਖਰੀ ਬਣੀ ਨਾ, ਵਧੀਆ।
ਕੋਈ ਕੱਪੜਾ ਵੀ
ਆ ਖਾ ਕੇ ਵੇਖੋ ਪੰਜੀਰੀ, ਚੈੱਕ ਕਰਕੇ ਦੱਸੋ।
ਲੈ ਲਿਆ ਤੇ ਤੇਰੇ ਵਾਸਤੇ। ਹਾਂ,
ਇਹ ਤੁਸੀਂ ਦੋਵੇਂ ਜਣੇ ਖਾਓ।
ਮੈਂ ਤੇ ਖਾ ਮੈਂ ਤੇ ਖਾ ਲਈ ਤੇ ਨਾਲੇ ਤੁਸੀਂ ਵੀ ਖਾ ਲਿਓ ਬਹਾਨੇ ਨਾਲ ਹੀ।
ਲਿਆ ਤੇ ਤੇਰੇ ਵਾਸਤੇ। ਹਾਂ,
ਕਹਿੰਦੇ ਹੁੰਦੇ ਚੀਜ਼ ਮਿਲਦੀ ਇੱਕ ਨੂੰ ਮਿਲਦੀ ਤੇ ਨਾਲ ਦੂਜੇ ਦਾ ਵੀ ਦਾਅ ਲੱਗ ਜਾਂਦਾ।
ਲੈ ਖਾ ਲੈ।
ਹਾਂ ਸਹੀ ਗੱਲ।
ਮੈਂ ਖਾ ਲਈ ਆ।
ਖਾ ਲਓ, ਹੋਰ ਖਾ ਲਓ।
ਹਾਂ,
ਹਮ। ਕਿੱਦਾਂ ਬਣੀ ਗੱਲ ਕਿ ਨਹੀਂ?
ਵਧੀਆ ਬਣੀ।
ਵਧੀਆ ਬੜੀ ਬਣੀ, ਮੈਨੂੰ ਤਾਂ ਬੜੀ ਪਸੰਦ ਆਈ।
ਭਾਈ ਜੀ ਨੇ ਤੇ ਜੇ ਖਾਧੀ ਨਹੀਂ ਮਰਸਾਂ।
ਨਹੀਂ, ਬੜੀ ਵਧੀਆ ਬਣੀ ਯਾਰ। ਖਸਖਾਸ ਹੀ ਪਾਈ ਨਾ?
ਖਸਖਾਸ ਪਾਈ ਆ।
ਬਸ।
ਖਾ ਲਾ।
ਖਾ ਲਾ।
ਚੰਗੀ ਬਣੀ ਹੋਈ, ਵਧੀਆ ਜੀ ਬਣੀ।
ਹਾਂ।
ਗਿੱਲੇ ਗਿੱਲੇ ਜ਼ਿਆਦਾ ਹੀ ਹੋਵੇ, ਗਰਮੀ ਗਿੱਲੀ ਰਹਿਣੀ ਵਿੱਚ ਲਾ ਲਿਓ।
ਹੂੰ। ਆਹ ਲਾ ਲਿਆ ਮੈਂ, ਫਰਿੱਜ ਵੀ ਲਾ ਲਿਆ।
ਖਾਓ ਪੀਓ।
ਸੁੰਡ ਵੀ ਪਾਈ ਥੋੜੀ ਜੀ।
ਹੂੰ, ਥੋੜੇ ਥੋੜੇ ਖਾਣੇ ਨਾ।
ਹਾਂ।
ਸਾਡੇ
ਕਰ ਲੋ ਕੰਮ ਹੁਣ, ਕਰ ਲੋ।
ਬੱਲੇ ਬੱਲੇ ਬੱਲੇ, ਬੜਾ ਪੁਰਾਣਾ ਰੰਦਾ ਕਿ ਇਹਨਾਂ ਦਾਦੇ ਦਾ ਚੁੱਕ ਕੇ ਲਿਆਂਦਾ ਉਹ।
ਮੇਰੇ ਨਾਨੇ ਦਾ।
ਅਰੇ ਨਹੀਂ ਆ ਭਰਾ, ਤੁਹਾਡੇ ਨਾਨੇ ਦਾ ਹੀ
ਕੱਲ ਮੈਂ ਇਹਨਾਂ ਨੂੰ ਦੇਖੋ ਆਖਣ ਡਈ, ਇੱਥੇ ਨਾ ਰੰਦਾ ਪਿਆ ਲੱਕੜ ਦਾ, ਮੈਂ ਕਿਹਾ ਡੈਡੀ ਦਾ ਵਾ, ਕਹਿੰਦੇ ਡੈਡੀ ਦਾ ਚੁੱਕ ਕੇ ਲਿਆਂਦਾ
ਭਾਵੇਂ ਹੈਂ ਪਤਲਾ ਲੈਂਦਾ ਹੈ।
ਰੰਦਾ। ਨਹੀਂ ਨਹੀਂ, ਓਦਾਂ ਮੈਂ ਕਹਿੰਦੀ, ਮੈਂ ਕਿਹਾ ਮੇਰੇ ਡੈਡੀ ਕੋਲ ਹੀ ਹੁੰਦਾ ਸੀ ਤੇ ਕਹਿੰਦੇ ਚੁੱਕ ਕੇ
ਇਦਾਂ ਇਦਾਂ ਦੇ ਪਹਿਲਾਂ ਇਦਾਂ ਦੇ ਹੁੰਦੇ ਸੀਗੇ ਹਨਾ।
ਨਹੀਂ, ਇਹ ਨਹੀਂ, ਉਹ ਦੂਜਾ ਵੱਡਾ ਦਾ ਕਹਿਣਗੇ ਅਠਾਰਾਂ ਦਾ ਇੱਥੇ ਪਿਆ ਨਾ।
ਕਹਿੰਦੇ ਚੁੱਕ ਕੇ ਹੀ ਡੈਡੀ ਦਾ ਲਿਆਂਦਾ ਚੋਰੀ ਚੋਰੀ।
ਉਹ ਮਗਰ ਪਿਆ, ਕੁਰਸੀ ਦੇ ਮਗਰ ਪਿਆ ਵੱਡਾ ਅਠਾਰਾਂ।
ਉਹ ਨਹੀਂ ਨਹੀਂ, ਇਹ ਤੇ ਉੱਥੇ ਰਹਿ ਗਿਆ ਸੀ ਤੇ ਇਹ ਨਹੀਂ ਆਪਣਾ, ਇਹ ਨਹੀਂ ਹੈਗਾ ਸਾਡਾ, ਸਾਡਾ ਤੇ ਰਹਿ ਗਿਆ ਉੱਥੇ ਯਾਰ, ਕਸ਼ਮੀਰ ਡੈਡੀ ਨੇ ਖੜਿਆ ਸੀ।
ਅੱਛਾ,
ਉਹ ਅਗਲੇ ਨੇ ਕਸ਼ਮੀਰ ਨਾਲ ਸਾਂਭ ਲਿਆ, ਬਸ ਉਹਦੇ ਜੰਗ ਲੱਗ ਗਈ।
ਹੁਣ ਫੇਰ ਵਾਈਟ ਪੇਂਟ ਲੈਣ ਤਾਂ ਇੱਕ ਹਿਸਾਬ।
ਹੁਣ ਥੋੜਾ ਉਹ ਲਿਆਂਦਾ ਨਾ, ਗਲੋਸੀ ਚ ਕਹਿੰਦੇ ਇਹਨੂੰ।
ਥੋੜਾ ਨਾ ਥੋੜਾ ਵਧੀਆ ਲੱਗੂਗਾ।
ਆਹ ਗਲੋਸੀ ਵਿੱਚ ਕਹਿੰਦੇ, ਥੋੜਾ ਚਮਕ ਵਾਲਾ ਪਲੇਨ ਆ।
ਇਹ ਪਹਿਲਾਂ ਕਹਿੰਦੇ ਵਿੱਚ ਪੇਪਰ ਲਾ ਦਿੰਦੇ ਆ ਤੇ ਮੈਂ ਕਿਹਾ ਉਹ ਨਾ ਲਾਓ ਵੀ ਪੇਂਟ ਹੀ ਕਰ ਦੋ ਵਿੱਚ।
ਪਰ ਭਾਜੀ ਉਹ ਜ਼ਿਆਦਾ ਨਹੀਂ ਸੋਹਣਾ ਲੱਗਣਾ ਸਗੋਂ ਪੇਪਰ
ਪੇਪਰ ਉਹ ਯਾਰ ਪੇਪਰ ਮੰਗਾਇਆ ਉਹਨਾਂ ਪੂਰਾ ਨਹੀਂ ਆਇਆ, ਉਹਦਾ ਘੱਟ ਆਇਆ ਪੀਸ ਆ ਗਿਆ।
ਫੇਰ ਹੁਣ
ਉਹ ਉਹ ਦਰਵਾਜ਼ਾ ਨੂੰ ਲੱਗਣਾ ਜਾਂ ਸਾਈਡ ਤੇ ਲੱਗਣਾ ਬਸ।
ਮੈਂ ਕਿਹਾ ਹੁਣ ਪੇਂਟ ਹੀ ਕਰ ਦੋ ਤੇ ਬਾਹਰ ਬਾਹਰ ਸਾਈਡਾਂ ਤੇ ਲਾ ਦੋ ਪੇਪਰ।
ਛੇ ਸੌ ਰੁਪਏ ਦਾ ਆਇਆ ਦੋ ਪੀਸ।
ਅੱਛਾ ਅੱਛਾ ਅੱਛਾ, ਤੇ ਆ ਆ ਖਿੱਚਣ ਵਾਸਤੇ
ਇਹ ਉਹ ਲਿਆਂਦਾ ਇਹਨੇ, ਉਹ ਜਿਹੜਾ
ਇਹ ਤੇ ਕੰਮ ਨੀ।
ਨਹੀਂ ਆਇਆ ਕੰਮ।
ਇਹ ਉੱਥੇ ਇਹ ਕਿਤੇ ਕੰਮ ਹੋਣਾ ਐਵੇਂ ਮੈਂ
ਤੇ ਉਦੋਂ ਨਹੀਂ ਨਹੀਂ ਤੇ ਉਦੋਂ ਉਦੋਂ ਮੈਂ ਕਿ ਮੈਂ ਕੀ ਕਿਹਾ ਸੀ, ਮੰਨ ਗਿਆ।
ਇਹ ਜੋੜਨਾ ਨਹੀਂ ਲੱਗਦਾ ਉਹਦੇ ਨਾਲ
ਮੈਂ ਕਿਹਾ ਵੀ ਨਹੀਂ
ਮੈਂ
ਫੈਵਿਕ ਨੂੰ।
ਇਹਨੂੰ।
ਕਿਹਾ ਵੀ ਇਹਨੂੰ ਵੀ ਇਹ ਨਹੀਂ ਕੰਮ ਆਉਣਾ, ਇਹ ਮੰਨੀ ਨਹੀਂ, ਇਹ ਨਹੀਂ ਮੰਨਦੀ। ਤੇ ਪੱਖਾ ਪੁੱਖਾ ਜਦੋਂ ਮਾੜਾ ਮੋਟਾ ਲਾ ਲਿਆ ਕਰੋ ਲਾਗੇ।
ਹਾਂ, ਲਾ ਦੇ, ਲਾ ਦੇ।
ਆ ਪੱਕੀ ਲੱਗੀ ਆ ਮੇਰੀ ਇਹਦੇ ਨਾਲ ਪਰ ਮੈਂ ਪੱਕੀ ਸੈੱਟ ਕੀਤੀ।
ਇਹਨੇ ਬੜਾ ਕੰਮ ਦਿੱਤਾ।
ਇੱਕ ਗੱਲ, ਇੱਥੇ ਵੈਸੇ ਕੂਲਰ ਲਾ ਸਕਦੇ ਸੀ, ਹੁਣ ਕੂਲਰ ਉਧਰ ਵੜਿਆ ਕੰਮ ਕੋਈ ਨਹੀਂ, ਇੱਥੇ ਸਗੋਂ ਬੰਦਾ ਲਾ ਲੇ ਜਿੱਦਾਂ ਇਹ ਕੰਮ ਕਰਨ ਦੇ।
ਹੂੰ। ਏਦਾਂ ਪਿੱਛੇ ਜਿਹੇ ਕਰਕੇ ਨਾ ਹੋਵੇ, ਜਿੱਥੇ ਵਾਸ਼ਿੰਗ ਮਸ਼ੀਨ ਹੈ ਇੱਥੇ ਰੱਖ ਕੇ ਤਾਂ ਇਹਦਾ ਲਾਇਆ ਹੋਵੇ।
ਲਾ ਦਈਏ, ਲਾ ਦਈਏ।
ਲਾਉਣਾ ਹੈ?
ਮੈਂ ਆ ਰਹਿਣ ਦੇ, ਅੱਗੇ ਬਿੱਲ ਅੱਠ ਹਜ਼ਾਰ ਆ ਗਿਆ, ਰਹਿਣ ਦੇ ਫਿਰ ਹੁਣ।
ਲੈ ਲਾ ਲਓ ਕਿ ਫਿਰ।
ਆਂਦੇ ਬਿੱਲ ਆ ਗਿਆ
ਇੱਥੇ ਸਗੋਂ ਲਾ ਲਓ ਕੂਲਰ।
ਬਿੱਲ ਬਿੱਲ ਉਦਾਂ
ਇੱਕ ਦਿਨ ਹੋਰ ਵੱਧ ਗਿਆ, ਕੱਲ ਬਣੂਗੀ।
ਨਹੀਂ ਨਹੀਂ।
ਕੱਲ ਬਾਰਾਂ ਵਜੇ ਤੱਕ ਮਿਲ ਜੂ ਅਲਮਾਰੀ, ਕੱਪੜੇ ਕੱਪੜੇ
ਸੁੱਕੂ।
ਨਹੀਂ ਨਹੀਂ।
ਅੱਜ ਤੇ ਮੈਂ ਕਿਹਾ ਸੁੱਕਣਾ ਹੀ ਆ, ਪੇਂਟ ਹੀ ਸੁੱਕਣਾ ਆ।
ਅੱਜ ਪੇਂਟ ਸੁੱਕਣਾ
ਆ ਸੁੱਕਣਾ ਹੀ ਮਹਾਂ
ਹਮ, ਪਰ ਬਣ ਤੇ ਗਈ ਨਾ।
ਹੂੰ
ਹਵਾ 'ਚ ਤੀਰ ਮਾਰਨ ਵਾਲੀ ਗੱਲ।
ਹੰਡਣਾ ਇਹ ਬੜੀ ਹੰਡਣੀ, ਉਹ ਤੇ ਹੰਡਦੀਆਂ ਹੀ ਨਹੀਂ ਦੂਜੇ ਬਾਹਰ।
ਇਹ ਬੜੀ ਹੰਡਣੀ।
ਸਾਡੇ ਵੀ ਯਾਰ ਸਗੋਂ ਨਾ ਫਾਈਬਰ ਜੀ ਲੱਗਣ ਵਾਲੀ ਯਾਰ,
ਹਰਗੁਣ, ਵਾਹ, ਹਰਗੁਣ ਨੇ ਕੀ ਕੀਤਾ ਈ?
ਹੈਂ?
ਆਪਣੇ ਫਾਈਬਰ ਜੀ ਉਹ ਲੱਗਣ ਵਾਲੀ ਯਾਰ, ਉਹ ਮਤਲਬ ਉੱਪਰ ਫਾਈਬਰ ਨਹੀਂ ਲਾਉਂਦੇ ਆ ਕੋਠੇ ਤੇ
ਹਰਗੁਣ,
ਕਿਹਦੇ ਉੱਤੇ?
ਤਾਂ।
ਇੱਧਰ।
ਸੋਫੇ ਤੇ?
ਨਹੀਂ ਨਹੀਂ, ਕੋਠੇ ਤੇ, ਕੋਠੇ ਤੇ ਤਾਂ ਮੈਂ ਉੱਪਰ
ਉਹ ਤੇ ਲੱਗੀ ਹੈ,
ਚੱਲ
ਉਹ ਨਹੀਂ, ਉਹ ਖਰਾਬ ਹੋ ਗਈ ਹੁਣ ਉਹ।
ਬਦਲਣੀ ਹੈ।
ਆਹੋ, ਬਦਲਣੀ ਹੈ ਤੇ ਝੱਟ ਹੀ ਖਰਾਬ ਹੋ ਜਾਂਦੀ ਯਾਰ ਉਹਦੇ।
ਭਾਜੀ ਗਰਮੀ ਨੀ ਲੱਗਣ ਡਈ?
ਵਧੀਆ ਲਿਆ ਕੇ ਲਿਆਉਣਾ ਆ, ਇੱਥੇ ਲਾਈ ਉਹ ਉਹਦੀ ਮੈਂ ਲਾਈ ਆ, ਉਹ ਲਿਆ ਪੀਲੀ ਉਹ ਕਿਤੇ ਪੀਲੀ ਨਹੀਂ ਹੋਣੀ, ਕਹਿੰਦੇ ਨਹੀਂ ਪੀਲੀ
ਹੈਂ? ਕਿਹੜੀ ਆ ਦਾਣੇਦਾਰ ਦੀ ਆ ਮੇਰੇ ਸਰਾਣੇ ਪਈ ਆ ਵੇ। ਹੈਂ,
ਲੈ ਭਾਈ ਆ ਗਿਆ ਹਰਗੁਣ।
ਹੋਣੀ ਯਾਰ,
ਪਰ ਪਤਲੀ ਜੀ ਆ।
ਹਰਗੁਣ, ਭਾਈ ਆ ਗਿਆ ਚੀਜੀ ਵਾਲਾ।
ਪਰ ਮੈਂ ਆਂਦੇ ਪੀਲੀ ਨਹੀਂ ਪਈ।
ਚੀਜੀ, ਆਓ ਆਓ, ਚੀਜੀ ਖਾਈਏ।
ਅੱਛਾ ਅੱਛਾ ਅੱਛਾ। ਆਹੋ, ਪੀਲੀ ਜੀ ਪੈ ਜਾਂਦੀ ਯਾਰ।
ਓਏ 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 ਚੀਜੀ।
ਜੇ ਹਰੀ ਲਾ ਲਈ ਤਾਂ ਉਹ ਹਰਾ ਹਰਾ ਜਿਹਾ ਹੋਈ ਜਾਂਦਾ ਥੱਲੇ ਮਾੜਾ ਤੇ।
ਹਾਂਜੀ, ਆਏ ਗਾਉਣ ਵਾਲਾ
ਰੁਕ ਗਏ।
ਇਹਨੂੰ ਚੀਜੀ ਦੇ ਜਾਓ ਇਹਨੂੰ।
ਉਹਨੂੰ ਕੋ ਫੋਨ ਪੇ ਹੈਗਾ, ਚੱਲ ਰੋਕ ਗਿਆ ਤੇ ਚੱਲ ਉਹਨੂੰ ਕੋ
ਫੋਨ ਪੇ ਹੈਗਾ ਹੈ?
ਪੰਜਾਹਾਂ ਦੀਆਂ ਕੁਲਫੀਆਂ ਨਹੀਂ ਖਾਣੀਆਂ ਤੇ
ਮੈਂ ਵੀ ਵੇਖ ਰੋਕੀ ਰੋਕੀ ਵੀ ਚੱਲ।
ਮੈਂ ਮੈਂ ਕਿਹਾ ਚੱਲ ਤੂੰ।
ਹੈ?
ਏਦਾਂ ਹੁੰਦੇ ਨੇ।
ਉਹ ਉਹ ਨਾ ਉਹ ਹੈ ਹੈ ਯਾਰ, ਫੋਨ ਪੇ ਰੋਦਾ ਯਾਰ, ਫੋਨ ਪੇ।
ਹਾਂਜੀ, ਹੋਰ ਉਹਨਾਂ ਦਾ ਚਾਹ ਬਣਾ ਦੇ
ਚੀਜੀ ਚੀਜੀ।
ਮਕਾ ਦਾ ਉਹਨਾਂ ਚਾਹ ਦੇਣ ਜਾਏਗਾ ਤਾਂ ਮਕਾ
ਹਰਗੁਣ, ਚੀਜੀ ਖਾ ਲੋ।
ਕੋਈ ਵਧੀਆ
ਦੋ ਅੱਜ ਸਾਰਾ ਹੀ।
ਚੀਜੀ।
ਕਿਹੜੀ ਕਿਹੜੀ ਲੜੀ ਹੈ?
ਭਾਈ ਚੀਜੀ ਆਇਆ।
ਮੈਂ ਬਟਰ ਸਕੋਚ ਲਿਆਈ ਬਟਰ ਸਕੋਚ ਆ ਗਈ ਜੇ।
ਹਾਂਜੀ, ਕੋਈ ਨਹੀਂ, ਕੋਈ ਨਹੀਂ, ਕੋਈ
ਅਸੀਂ ਤਾਂ ਹੁਣੇ ਪੀਤੀ ਹੈ ਚਾਹ।
ਤੁਰਦੀ ਵੇ।
ਚਾਹ ਹਲੇ ਟਾਈਮ।
ਹਰਗੁਣ ਚਾ।
ਆ ਆ ਦੱਸ ਦੀ ਦੇ
ਹਰਗੁਣ।
ਉਹਨਾਂ ਉਹਨਾਂ ਬਣਾ ਦੇ ਜਿਹੜੇ ਲੱਗੇ,
ਦੇ ਦੇ ਇਹ ਦੇ ਦੇ, ਦੋ ਹੋਰ ਦੇ।
ਦੋ ਕੱਪ ਬਣਾ ਦੇ।
ਮੈਨੂੰ ਆ ਉਹ ਲਿਆ ਦੋ ਸੰਤਰੇ ਵਾਲੀ,
ਲੈ।
ਕਿਹੜੀ
ਜਿਹੜੀ ਦੋ ਰੁਪਏ ਦੀ ਖਾਂਦੇ ਨੇ।
ਨਹੀਂ ਨਾ, ਸੰਤਰੇ ਵਾਲੀ,
ਲਿਆ ਸੱਚ, ਇੱਕ ਮਿੰਟ, ਉਹ ਵੀਡੀਓ ਬਣਾਈ ਹੈ ਸਾਰੀ ਸੰਤਰੇ ਵਾਲੀ ਕੌਫੀ
ਤੁਸੀਂ ਕਿਹੜੀ ਖਾਣੀ?
ਸੰਤਰੇ ਸੰਤਰੇ ਵਾਲੀ ਜਿਹੜੀ ਹੁੰਦੀ, ਉਹ ਜਿਹਦੇ 'ਚ ਡੱਕਾ ਹੁੰਦਾ, ਜਿਹੜਾ ਡੱਕਾ,
ਆਹੋ, ਉਹ ਸੰਤਰੇ ਵਾਲੀ ਇੱਕ ਸੰਤਰੇ ਵਾਲੀ ਹੈਗੀ ਆ,
ਹਰਗੁਣ, ਚੀਜੀ ਲੈ ਲੋ।
ਜਿਹਦੇ 'ਚ ਡੱਕਾ ਹੁੰਦਾ, ਡੱਕਾ।
ਆਹੋ, ਡੱਕੇ ਵਾਲੀ ਹੁੰਦੀ ਹੈ।
ਮੈਂਗੋ ਵਾਲੀ ਹੈਗੀ ਆ।
ਮੈਂਗੋ,
ਨਹੀਂ ਨਹੀਂ,
ਆਹੋ,
ਮੈਂਗੋ ਫਲੇਵਰ ਆ, ਔਰੇਂਜ
ਔਰੇਂਜ ਨਹੀਂ।
ਹਰਗੁਣ, ਚੀਜੀ।
ਔਰੇਂਜ ਫਲੇਵਰ ਨਹੀਂ ਹੈਗਾ।
ਉਹ ਮੇਰੇ ਮੇਰੇ ਇੱਕ ਰੀਲ ਬਣਾ ਦੇ ਵਾਲਾ, ਮੈਂ ਇਹਨੂੰ ਕੁਲਫੀ ਦੇਣਾ
ਲਿਆਓ,
ਵੇ ਕਿੱਡੀ ਚਲਾਕ ਈ।
ਬਣਾ ਲਾ ਯਾਰ, ਮੈਂ ਕੁਲਫੀ ਕੁਲਫੀ ਲਿਆ ਦੇਣਾ ਆਹ ਰੀਲ।
ਮੈਂਗੋ ਖਾ ਲੋ।
ਬਸ।
ਨਹੀਂ, ਤੁਸੀਂ ਖਾਣੀ ਤੁਸੀਂ ਆਹ ਫੜੋ ਫਿਰ, ਆਹ ਲਓ ਦਾ ਜਾ ਕੰਮ।
ਖਾਣੀ ਸਾਨੂੰ ਕੀ ਗੱਲ ਆ।
ਤਾਂ ਲੱਗ ਗਿਆ ਹੋਇਆ ਜ਼ਿਆਦਾ
ਹੈਂ?
ਮੈਂ ਵਾਹ ਠੰਡਾ ਜਿਹਾ ਕੰਮ
ਸਕੂਲ ਤੇ ਜ਼ਿਆਦਾ ਉਹੀ ਲੱਗ
ਬੜਾ
ਵੇਖਣਾ ਕਰ।
ਗਿਆ।
ਠੰਡਾ ਕੰਮ ਹੈ ਇਹ। ਕਿੱਦਾਂ ਰਹਿੰਦਾ? ਬੱਤੀ ਤੇ ਚੱਲਦਾ, ਬੈਟਰੀ ਤੇ?
ਹਾਂਜੀ,
ਆ ਉਹੀ ਆ,
ਬੈਟਰੀ ਤੇ।
ਇੱਥੇ ਬੈਟਰੀ ਉਹ ਮੋ- ਮੋਟਰ ਲੱਗੀ ਹੈ ਨਾ ਇਹਦੀ।
ਅੱਛਾ ਅੱਛਾ।
ਉਹੀ ਆ, ਉਹੀ ਆ।
ਉਹੀ ਆ।
ਇਹ ਮੈਂਗੋ ਵਾਲੀ ਆ ਨਾ, ਇਹ ਇਹ ਨਹੀਂ ਨਹੀਂ।
ਇਹੋ ਕਰਦੇ ਯਾਰ, ਇਹੋ ਉਹ ਕਰਦੇ, ਉਹ ਕਰਦੇ, ਉਹ ਕਿੱਥੇ- ਉਹ ਕਿੰਨੇ ਵਾਲੀ ਆ?
ਇਹ ਦਸ ਕੀ।
ਫਿਰ ਉਹ ਕਰਦੇ, ਉਹ ਆ ਫੜ, ਉਹ ਤਿੰਨ ਕਰਦੇ।
ਹੂੰ, ਟੇਸਟ ਸੇਮ ਹੀ ਆ ਉਹਦਾ।
ਉਹ ਹੋਰ ਹੈ ਨਹੀਂ, ਉਹ ਦੂਜੀ ਉਹ ਜਿਹੜੀ ਔਰੇਂਜ ਵਾਲੀ ਹੈ ਨਹੀਂ ਇਹ 'ਚ?
ਔਰੇਂਜ ਵਾਲੀ ਖਤਮ ਹੋਈ ਨਹੀਂ ਨਾ।
ਇਹਦੇ ਚ ਹੋਰ ਕਿਹੜਾ ਕਿਹੜਾ ਫਲੇਵਰ ਵਾ?
ਔਰੇਂਜ ਵਾਲੀ
ਹੈ, ਆਹ ਕਿਹੜਾ ਫਲੇਵਰ ਵਾ?
ਆ ਤੇ ਉਹੀ ਮੈਂਗੋ ਹੀ,
ਲੈ ਐ ਲੈ,
ਸਾਰੀਆਂ ਮੈਂਗੋ ਹੀ ਆ।
ਮੈਂਗੋ ਹੀ ਬਚੀ ਹੈ ਨਾ।
ਫੜ ਲੈ ਹੁਣ।
ਇੱਕ ਮਿੰਟ ਦੇਖਨੇ, ਕਦੇ ਥੱਲੇ ਲੱਗ ਪਿਆ ਔਰੇਂਜ ਦੇ ਤੇ। ਆ ਲਾ ਲਾਪੀ ਹੈ, ਲਾਪੀ ਹੈ।
ਆਹ ਕਿਹੜੀ ਹੈ? ਲੈ, ਔਰੇਂਜ ਲੱਪੀਆਂ ਹੀ ਓ।
ਔਰੇਂਜ ਲਾਪੀ ਬਾਹਰ।
ਆ ਵੇ ਯਾਰ, ਹੋਰ ਦੇ ਔਰੇਂਜ ਹੈ ਜੀ ਤੇ ਹੋਰ ਵੇਖ।
ਹੋਰ ਕਿੰਨੀਆਂ? ਉਹ ਉਹ ਲਿਆ ਸੱਦ ਕੇ ਲੈ ਬਣਾ।
ਆ ਲੈ, ਆ ਵੀ ਔਰੇਂਜ ਲੱਭ ਗਈਆਂ ਜੀ। ਇਹ ਹੋਰ ਇੱਕ ਉਹਨੂੰ ਚਾਹੀਦੀ ਆ
ਉਹ ਹੋਰ ਹੈਗੀਆਂ?
ਨਹੀਂ ਬਸ
ਵੀ ਦੇ ਦੇ।
ਕੱਢੀ ਜਾ, ਕੱਢੀ ਜਾ। ਔਰੇਂਜ ਇੱਕ ਹੋਰ ਕੱਢ ਦੇਗਾ।
ਆ ਲੈ ਜਾ।
ਹੈ ਨਹੀਂ।
ਦੋ ਕਹਿੰਦੇ। ਹੈਲੋ
ਓਏ,
ਹਲੋ ਹਲੋ।
ਉਹ ਥੱਲੇ ਹੀ ਵੇਖ, ਔਰੇਂਜ ਹੈ ਯਾਰ ਕੋਈ ਤੇ ਹੋਰ ਹੈਗੀ ਬਣੂਗਾ।
ਹੁੰਦਾ ਤਾਂ ਸਰ ਮੈਂ ਵੇਚਣਾ ਹੀ ਹੈ, ਮੈਂ ਕਿਹੜਾ ਰੱਖਣਾ ਘਰ।
ਆ ਤਾਂ ਉਹਨੂੰ ਦੇ ਯਾਰ।
ਨਹੀਂ, ਔਰੇਂਜ ਖਤਮ ਹੋ ਗਈ ਹੈ।
ਨਹੀਂ ਹੈਗੀ ਯਾ ਯਾਰ, ਦਿਲ ਹੀ ਤੋੜਤਾ ਈ ਓ।
ਆ ਮੰਮੀ
ਲਿਆ ਫਿਰ ਮੈਂਗੋ ਵਾਲੀ ਦੇ ਦੇ ਫਿਰ, ਕੀ ਕਰਨਾ ਯਾਰ।
ਬੱਚੇ ਜ਼ਿਆਦਾ ਕਰਕੇ ਆਜੇ ਉਹੀ ਖਾ ਲਏ ਆ ਇਸ ਤੇ।
ਲੈ, ਇੱਕ ਹੋਰ ਨਹੀਂ ਯਾਰ, ਇੱਕ ਹੋਰ ਦੇ। ਕਿੰਨੀਆਂ ਕਰਦੀਆਂ ਭਲਾ?
ਲਿਆ ਵੇਖ, ਹੈਗੀ ਤੇ ਯਾਰ ਦੇਖ।
ਹੈ ਨਹੀਂ ਸਰ, ਦੇਖ ਲਓ ਤੁਸੀਂ, ਖੋਲ ਕੇ ਤਾਂ ਰੱਖ ਦਿੱਤਾ ਕਿ ਤੁਸੀਂ ਵੇਖੋ
ਕਿੰਨੀਆਂ ਵੇਚਤੀਆਂ ਤੂੰ?
ਨਹੀਂ ਖਿਆਲ ਕੀਤਾ।
ਉਹ ਕਿੰਨੀਆਂ ਲੈ ਗਏ, ਖਿਆਲ ਤੇ ਕਰ ਲਓ ਉਹਨੂੰ।
ਪੰਜ ਹੋ ਗਈਆਂ, ਤੁਹਾਡੀ ਪਾ ਕੇ ਛੇ,
ਲੈ ਦੇ ਦੋ ਕੁੜੀ ਨੂੰ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਤੁਹਾਡੇ ਪਾ- ਪਾ ਕੇ ਛੇ।
ਹੋਰ ਨਹੀਂ ਫਲੇਵਰ ਆਹੋ ਹੀ ਆ ਬਸ ਲਾਸਟ।
ਉਹ ਆ ਰਹਿਣ ਦੇ, ਉਹ ਆ ਚਾਕਲੇਟ ਵਾਲੀ ਦੇ ਦੇ ਯਾਰ, ਦਸ ਵਾਲੀ ਚਾਕਲੇਟ ਵਾਲੀ ਦੇ ਆ, ਰਹਿਣ ਦੇ।
ਬਸ ਉਹੀ ਹੈ, ਸਟ੍ਰਾਬੇਰੀ ਹੈ, ਸਟ੍ਰਾਬੇਰੀ ਹੈ।
ਨਹੀਂ ਨਹੀਂ, ਚਾਕਲੇਟ ਵਾਲੀ ਦੇ ਦੇ ਇੱਕ, ਵਾਪਸ ਆ ਗਈ।
ਸਟ੍ਰਾਬੇਰੀ ਵਾਲੀ ਉਹਨੂੰ ਦੇ ਦਿਓ, ਕਰਨੇ ਖਾਣੀ ਸਟ੍ਰਾਬੇਰੀ ਵਾਲੀ ਦੇ ਦੇ।
ਸਟ੍ਰਾਬੇਰੀ ਵਾਲੀ ਖਾਣੀ?
ਦਹੀਂ
ਇਹ ਉਹਨੂੰ ਦੇ ਦੇ।
ਲੈ ਓਏ।
ਵੇਖ ਲਓ, ਖਾਂਦੇ ਵੀ ਹੈਗੀ ਕਿ ਨਹੀਂ, ਐਵੇਂ ਹੀ ਪਖੰਡ ਜੇ।
ਦੁੱਧ ਤੋਂ ਉਹ ਨਹੀਂ ਦੂਜੀ ਮਿਲਕ ਵਾਲੀ ਵਾਈਟ
ਵਾਹ, ਟੁੱਟ ਹੀ ਗਈ ਯਾਰ ਹੱਥ 'ਚ। ਆ ਨਹੀਂ, ਆ ਨਹੀਂ ਮੈਂ ਲੈਣੀ। ਹਾਂ ਲਿਆ, ਕਿ- ਕਿਹੜੀ ਮਿਲਕ ਵਾਲੀ?
ਉਹ ਜਿਹੜੀ ਦੂਜੀ ਨਹੀਂ ਹੈਗੀ।
ਉਹ ਯਾਰ ਮਿਲਕ ਵਾਲੀ ਦੇ ਦੇ ਕੋਈ, ਮਿਲਕ ਵਾਲੀ ਕਿਹੜੀ ਹੈ?
ਇਹ ਖੱਟੀ
ਆਹੋ ਆ ਲੈ, ਇੱਕ ਮੈਨੂੰ ਦੇ ਦੇ ਫਿਰ ਮਿਲਕ ਵਾਲੀ, ਮੈਂ ਵੀ ਖਾ ਲੈਣਾ। ਚੰਗੀ ਹੈ?
ਹਾਂਜੀ ਹਾਂਜੀ, ਇਸ ਤੋਂ ਉੱਪਰ ਨਹੀਂ ਹੋਏਗਾ,
ਵਧੀਆ ਟੇਸਟ ਨਹੀਂ ਹੈਗੀ?
ਇਹ ਖਾਣੀ ਯਾਰ,
ਇਸ ਤੋਂ ਉੱਪਰ ਆ ਨਹੀਂ ਜਾਏਗਾ।
ਨਹੀਂ ਇਹ
ਤੂੰ ਨਹੀਂ ਖਾਣੀ ਤੂੰ।
ਕਿੰਨੇ ਪੈਸੇ ਹੋ ਗਏ ਯਾਰ? ਆ ਜਾਓ।
ਅੱਸੀ ਰੁਪਇਆ ਹੋ ਗਿਆ, ਅੱਸੀ ਬਣ ਗਏ ਹੁਣ।
ਹੈਂ? ਸਾਰੇ।
ਮੇਰੀ ਕੁੜੀ ਦਾ ਵਲੌਗ ਤੇ ਬਣਾ। ਇਹ ਮੌਜ ਲੱਗੀ ਪਈ ਐ, ਮੌਜ ਲੱਗੀ ਪਈ ਐ।
ਕਿਆ ਬਾਤ ਹੈ ਹਰਗੁਣ, ਇਹ ਨੀ ਖਾਣਾ ਨਹੀਂ ਆ, ਸੁੱਟ ਦੋ,
ਗੰਦਾ ਸੁੱਟ ਦੇ, ਹੱਪ ਕਰ ਦੋ ਇਹਨਾਂ ਨੂੰ।
ਸੁੱਟ ਦੋ।
ਵੈਰੀ ਗੁੱਡ। ਚਲੋ ਉੱਠੋ ਤਾਂ ਹੁਣ। ਫੇਰ ਫੜ ਲਿਆ, ਬੜੀ ਢੀਠ ਹੀ। ਵੈਰੀ ਗੁੱਡ ਕਾਦੀ? ਇਹ ਜ਼ੀਰੋ ਚ ਜ਼ੀਰੋ।
ਹਰਗੁਣ, ਹਰਗੁਣ, ਦੁੱਧ ਕਦੋਂ ਪੀਣਾ ਵਾ?
ਆਹ ਕਿੱਥੋਂ ਲਵਾ ਕੇ ਲਿਆਈ ਨਹੀਂ ਆਵੇ ਬਾਹਾਂ ਤੇ। ਦੁੱਧ ਕਦੋਂ ਪੀਣਾ?
ਹਰਗੁਣ, ਦੁੱਧ ਕਦੋਂ ਪੀਣਾ? ਕਹਿ ਕੇ
ਦਾਦਾ ਲੱਗੇ ਹੁਣ ਕਹਿੰਦੇ ਵੀ ਇੰਜੈਕਸ਼ਨ ਲਾਉਣਾ ਕੁੜੀ ਨੂੰ।
ਖੇਡੋ ਹਰਗੁਣ, ਖੇਡੋ ਖੇਡ ਜੀ।
ਯਾਰ ਇਹ ਕੁੜੀ ਨੇ ਨਾ ਬੜਾ ਸਤਾਇਆ, ਇਹ ਖੇਡੋ ਇੱਥੇ।
ਕਿੰਨਾ ਕੁ ਰਹਿ ਗਿਆ ਅਲਮਾਰੀ ਦਾ ਕੰਮ?
ਵੱਧ ਗਿਆ ਮਾੜਾ ਜਿਹਾ, ਮੈਂ ਕਿਹਾ ਚੱਲ
ਵੱਧ ਗਿਆ, ਇਹ ਪਿੱਛੇ ਰਹਿਣ ਦੇਣਾ ਸੀ।
ਮਾੜਾ ਜਿਹਾ ਬਚਿਆ ਦੋ ਕੁ ਕੁਰਸੀ, ਮੈਂ ਕਿਹਾ ਚੱਲ ਕੋਈ ਨੀ।
ਅੱਜ ਬਣ ਜੇਗੀ ਕਿ ਲੱਗਣਗੇ ਅਜੇ ਪੰਜ ਦਿਨ ਹੋਰ?
ਸਵੇਰੇ ਮਿਲ ਜੂਗੀ ਤੈਨੂੰ ਤੈਨੂੰ ਗੱਲਾਂ ਬੜੀਆਂ।
ਸਵੇਰੇ ਵੇਲਾ ਰੋਜ਼ ਇਦਾਂ ਹੀ ਕਹਿੰਦੇ, ਇੱਕ ਦਿਨ ਕੱਲ, ਇੱਕ ਦਿਨ ਪਰਸੋਂ।
ਹੁਣ ਫੇਰ ਲ- ਰੱਖ ਲਾ, ਕਰ ਲਾ ਕੱਪੜੇ ਖਰਾਬ ਹੋਣੇ।
ਇੱਧਰ ਬਣ ਗਏ ਨੇ ਚੌਲ, ਨਮਕੀਨ ਚੌਲ ਨਾਲ ਦਹੀਂ, ਤੇ ਇਹ ਭੈਣ ਜੀ ਨੇ ਬਣਾਏ ਨੇ ਚੌਲ, ਬਹੁਤ ਟੇਸਟ ਬਣਾਉਂਦੇ ਨੇ। Thanks, thanks ਜੀ ਤੁਹਾਡਾ। ਤੇ ਨਾਲ ਦਹੀਂ ਲਿਆਂਦਾ ਤੇ ਜਿਹੜੇ ਗੈਸਟ ਆਏ ਉਹਨਾਂ ਲਈ ਚੌਲ ਹੁਣ ਉਹ ਖਾਣਗੇ, ਤੇ ਨਾਲ ਬਣਦਾ ਪਿਆ ਭੜਥਾ।
ਹਾਂਜੀ।
ਆਹ ਵੇਖੋ, ਅਸੀਂ ਬਣਾਉਂਦੇ ਇਦਾਂ ਭੜਥਾ ਸਾੜ ਕੇ ਬੈਂਗਣ, ਤੇ ਫੇਰ ਭੜਥਾ ਮੇਰਾ ਫੇਵਰੇਟ। ਤੇ ਇਹ ਦੀਦੀ ਜੀ ਕਹਿ ਰਹੇ ਨੇ ਕਿ ਭੜਥਾ ਬਣਾ ਦਿੰਨੇ ਆ ਤੁਹਾਡੇ ਲਈ। ਜੀ ਖਾਓ ਜੀ ਚੌਲ। ਉਹ ਪਹਿਲਾਂ ਮੰਗਣ ਦੀ ਹਰਗੁਣ, ਹਰਗੁਣ ਨਾਲ ਵੇਖ ਕਹਿੰਦੀ ਫਟਾਫਟ ਅੱਗੇ ਹੋਣ ਡਈ।
ਆਹੋ, ਪਹਿਲਾਂ ਧਿਆਨ ਫੜਿਆ ਬੋਲ ਦੇ ਧਿਆਨ ਨਾਲ, ਧਿਆਨ ਨਾਲ। ਨਹੀਂ।
ਤੂੰ ਨੀ ਖਾਣੇ ਚੌਲ, ਤੈਨੂੰ ਨੀ ਦੇਣੇ ਹਰਗੁਣ, ਤੈਨੂੰ ਨੀ।
ਇਹਨੂੰ
ਹੁਣ ਲੱਗਦਾ ਨਹੀਂ ਮੇਰੇ ਕੋ।
ਬੈਕ ਕਰਨਾ ਔਖਾ।
ਤੱਕ ਨਾਨੀ ਆਈ, ਮਾਮੂ ਮਾਮਾ ਆਏ, ਮਾਮੂ ਮਾਮਾ ਕਹਿਤਾ,
ਉਠੋ ਉਠੋ ਉਠੋ।
ਮਾਮੂ ਮਾਮਾ ਮੈਂ ਕਹਿਣਾ, ਮਾਮੀ ਮਾਮਾ ਆਏ।
ਮਾਮੀ ਮਾਮਾ ਆਏ ਤੇ ਉੱਠਣ ਨੀ ਡਿਆ। ਭੈਣ ਵੀ ਆਈ।
ਆ ਕਹਿ ਦੀਦੀ ਆਈ ਹੈ, ਕਾਕੇ ਨੂੰ ਕਹਿ ਦੀਦੀ ਆਈ ਉੱਠ।
ਹਰਗੁਣ ਹੈਂ ਦੀਦੀ, ਦੀਦੀ ਆਈ ਆ।
ਆਂਦੀ ਦੀਦੀ ਆਈ ਹੈ। ਕਾਕੇ ਨੂੰ ਆਈ ਨੀ ਕਿਤੇ ਕਾਕੇ ਦੀ ਦੀਦੀ ਕਿਹੜੀ
ਆ ਤੇ
ਕਿਹਦੀ ਦੀਦੀ?
ਆ?
ਆਏ ਤੇ ਗੁੜ ਵਾਲੇ ਚੌਲ ਬਣਾਏ ਹੁੰਦੇ।
ਹੈਂ?
ਕਲਰ ਹੀ ਬੜਾ ਵਧੀਆ ਲੈ ਆਂਦੇ।
ਗੁੜ ਵਾਲੇ ਅੱਗੇ ਮੈਨੂੰ ਵੀ ਐ ਲੱਗਣ ਡਿਆ ਜਿਵੇਂ ਗੁੜ ਵਾਲੇ ਆ।
ਹੂੰ। ਇਹ ਖਾਣਾ ਲੈਂਦੀ ਕਲਰ ਕਲਰ ਖਾਣਾ ਕਰਦੀ ਹੈ।
ਪਿਆਜ਼ ਸਾੜ ਕੇ, ਪਿਆਜ਼ ਸਾੜ।
ਹੂੰ।
ਹਾਂਜੀ।
ਕਰ ਲਈ ਛੁੱਟੀ, ਲਿਆਓ ਦਿਹਾੜੀ ਹੁਣ।
ਬਸ।
ਲਿਆਓ ਲਿਆਓ।
ਇੰਨਾ ਹੀ ਕੰਮ ਸੀ।
ਬਸ ਸਾਢੇ ਪੰਜ ਛੇ ਵੱਜ ਗਏ।
ਨਹੀਂ ਨਹੀਂ ਨਾ, ਇਹ ਨਹੀਂ ਨਾ ਗੱਲ, ਆਪਣੇ ਘਰ ਵਿੱਚ ਇਦਾਂ ਕਰੋਗੇ ਤਾਂ ਫਿਰ ਮਾੜੀ ਗੱਲ। ਪੈਸੇ ਫੇਰ ਦੇ- ਦੇਣੇ, ਪੂਰੀ ਦਿਹਾੜੀ ਲਾਉਂਗੇ ਤੇ।
ਲਾ ਤੇ ਦਿੱਤੀ ਦਿਹਾੜੀ ਪੂਰੀ। ਲਓ ਜੀ, ਅਸੀਂ ਉੱਤੋਂ ਦੇਖ ਆਏ, ਬੱਦਲ ਬਹੁਤ ਹੋ ਗਿਆ।
ਉੱਠ ਕੇ
ਭੱਜ ਕੇ ਚੜਿਆ ਕਰ, ਭੱਜ ਕੇ, ਫੇਰ ਹੀ ਪਤਲੀ ਹੋਣਾ। ਭੱਜ ਕੇ ਭੱਜ ਕੇ ਚੜਿਆ ਕਰ। ਆਹ ਵੇਖ ਲਾ ਪਾਣੀ ਇੱਧਰ ਖਲੋਤਾ, ਆਹ ਵੇਖ ਲਾ ਪਾਣੀ। ਇਸੇ ਕਰਕੇ ਤਾਂ ਕੰਮ ਕਰਾਉਣ ਡੇ ਆ। ਸਾਰਾ ਇੱਧਰੋਂ ਆ ਜਾਂਦਾ, ਇੱਧਰੋਂ ਦੀ ਪਾਣੀ ਸਾਰਾ ਥੱਲੇ
ਆਹ ਕਿੱਥੋਂ ਆਇਆ ਹੁਣ?
ਆ, ਇੱਧਰੋਂ ਦੀ ਮਗਰੋਂ ਦੀ ਯਾਰ। ਉਹ ਪਾਣੀ ਲਾਉਣ ਡੇ ਨਾ ਉੱਧਰ, ਪਾਣੀ ਲਾ ਕੇ ਤਰ ਕਰਕੇ ਫੇਰ ਹੀ ਕਰਨਾ ਉਹਨਾਂ ਨੇ।
ਨਹੀਂ, ਇਹ ਉਧਰ ਜੰਗਾਲ ਪਿਆ ਨਾ ਇਹ ਮਗਰ ਪੇਟੀ ਨੂੰ।
ਤੇ ਤਾਂ ਹੀ ਤਾਂ ਪਲਸਤਰ ਕਰਾਉਣ ਡੇ ਆ ਵਾ।
ਲੈ ਵੀ ਓ ਹੋ ਹੋ, ਤੇ ਮੌਸਮ ਮੈਂ ਨਾ ਪੂਰੀ ਗੱਲਬਾਤ ਮੌਸਮ ਦੇ ਉੱਤੇ ਬਣ ਵੇਖੋ ਹੈ ਕਿ ਨਹੀਂ। ਲੈ ਵੀ ਗੱਲਾਂ ਬਾਤਾਂ ਪੂਰੀਆਂ ਮੌਸਮ ਦੀਆਂ ਅੱਜ। ਕਿੱਦਾਂ ਬੱਦਲ ਹੋਇਆ ਪਿਆ ਉੱਤੇ ਵੇਖੋ ਸਹੀ। ਉਹਦਾ ਵਿਖਾਵਾਂ ਕਿੱਥੇ ਤੱਕ ਪਹੁੰਚ ਗਿਆ ਕੰਮ। ਲੈ ਆਹ ਕਰਤਾ ਵੀਰਾਂ ਨੇ, ਵੇਖ ਲਾ। ਇੱਧਰ ਮੈਂ ਕਰਾ ਦੀ, ਨਾਲ ਆਹ ਕਰਾ ਦੇਣੀ, ਠੀਕ ਹੈ ਨਾ। ਆਹ ਦੁਬਾਰਾ ਹੋ ਗਈ ਆ। ਬੱਦਲ ਦਾ ਤੇ ਮੈਂ ਨਾ ਬੱਦਲ ਅੱਜ ਨਾ ਹੀ ਪਵੇ ਤੇ ਚੰਗੀ ਗੱਲ ਆ, ਜੇ ਪੈ ਗਿਆ ਤੇ ਫਿਰ ਉਹੀ ਹਾਲ ਹੋ ਜਾਣਾ। ਜੇ ਬਾਈ ਮੀਂਹ ਪੈ ਜਾਂਦਾ ਫਿਰ ਇਹ ਸਾਰਾ ਗਰਕ ਹੋ ਜਾਣਾ।
ਹਾਂ, ਸੋਗੀ ਭਾਜੀ, ਸੋਗੀ।
ਹਾਂਜੀ,
ਤੇ ਅੱਠ ਗਿਆ ਜੀ, ਸੁੱਕ ਗਿਆ, ਅੱਟ ਗਿਆ। ਉਹ ਉੱਤੇ ਦਾ ਸਿਸਟਮ ਹੁੰਦਾ ਵਾ।
ਅੱਜ ਤੇ ਤੁਸੀਂ ਕਰਨ ਦੇ ਅੱਠ ਕਿੱਥੇ ਗਿਆ ਜੀ?
ਨਹੀਂ, ਉੱਪਰਲਾ ਤਾਰ ਵਾ ਇਹ ਇਹਦੇ ਤੇ ਨਾ ਤੁਹਾਨੂੰ ਉੱਪਰਲਾ ਅੱਟ ਗਿਆ।
ਜਾਂ ਥੱਲੇ ਥੱਲੇ ਫਿਰ ਭਾਵੇਂ ਕੱਲ ਨੂੰ ਕਰ ਦਿਓ ਜਦੋਂ ਵੀ ਤੁਹਾਡਾ ਟਾਈਮ ਲੱਗੂਗਾ।
ਇਹਦੇ ਕੋਈ ਪਤਾ ਨਹੀਂ ਮੌਸਮ ਹੈ ਤਾਂ ਹੁੰਦਾ ਹੁੰਦਾ ਆਵੇ ਕਿ ਨਾ ਆਇਆ ਤੇ ਫਿਰ ਵੀ ਕੋਈ ਨਹੀਂ, ਰਿਪੇਅਰ ਕਰ ਦਾਂਗੇ ਜਾ ਕੇ।
ਠੀਕ ਹੈ ਜੀ, ਠੀਕ ਹੈ ਨਾ। ਆਹ ਸਟੈਂਡ ਸੁੱਟਿਆ ਲਾ ਕੇ। ਆ ਤੁਸੀਂ ਕੀਤਾ ਫੋਲਡ ਭਾਈ? ਅੱਛਾ, ਫੋਲਡ ਫੋਲਡ ਕਿੱਧਰ ਨੂੰ ਕਰਤਾ ਤੁਸੀਂ?
ਹਾਂਜੀ।
ਵੀਰਾਂ ਨੇ ਗਲਤ ਕੀਤਾ ਫੋਲਡ ਲਾਈਨ ਚ ਆਇਆ।
ਅੱਜ ਕਿੰਨੇ ਟਾਈਮ ਬਾਅਦ ਕੋਠੇ ਤੇ ਚੜੇ।
ਹੂੰ
ਹੂੰ।
ਲੈ ਵੀ ਕੰਧ ਉਹ ਚਲੀ ਪਲਸਤਰ, ਚੱਲੀਏ ਥੱਲੇ। ਇਹ ਘੋਲ ਲਿਆਂਦਾ, ਘੋਲ ਵੇਖ ਓਏ ਕਿੱਡਾ ਵਧੀਆ ਘੋਲ ਈ।
ਨਹੀਂ, ਖੁੱਲੇ ਵਾਲਾ ਵਾ ਲਿਕਵਿਡ।
ਲੀਕੁਇਡ ਵਾਲਾ ਨੀ ਗਾ, ਆਪ ਬਣਾਉਣਾ ਪੈਣਾ ਘਰੇ।
ਅੱਛਾ ਅੱਛਾ।
ਖਾਂਦੇ ਕੀ ਹੈ? ਅੱਛਾ ਅੱਛਾ, ਆਹ ਕੀ ਸਰੋਂ ਦਾ ਤੇਲ ਦਿੱਤਾ ਨਾਲ?
ਸਰੋਂ ਦਾ ਤੇਲ ਥੋੜੀ ਆ ਯਾਰ, ਇਹ ਕੋਈ
ਆ ਭਾਂਡੇ ਮਾਂਜਣ ਵਾਲਾ।
ਉਹ ਲੈ,
ਕੋਈ ਕੈਮੀਕਲ ਵਾ, ਕੋਈ ਕੈਮੀਕਲ ਵਾ।
ਇਹ ਨਹੀਂ ਖਾਣੀ। ਭਾਂਡੇ ਨਹੀਂ ਭੁੱਖ
ਇਹ ਮਿਲਾਵਟ ਕਰਨੀ ਉਹਦੇ ਚ
ਨਹੀਂ, ਇਹ ਉਹਦੇ ਵਿੱਚ ਪਾਉਣਾ ਹੁੰਦਾ।
ਹੁੰਦੀ ਮਹੀਨਾ ਡੇਢ ਲੰਘ ਜਾਂਦਾ ਵਾ।
ਇਹ ਉਹ ਚ ਪਾ ਕੇ ਬਾਲਟੀ ਭਰ ਕੇ ਨਾ ਵੀਹ ਲੀਟਰ ਦੀ ਪਾ ਦੇਣਾ ਤੇ ਬਣ ਜਾਣਾ ਤੁਹਾਡਾ ਜੁਗਾੜ।
ਭਾਂਡੇ ਸਾਫ਼ ਕਰਨਾ ਤੇ ਬਾਲਟੀ ਭਰ ਕੇ ਘੋਲ ਲੈਣਾ, ਉਹਨੇ ਨਿਕਲ ਜਾਣਾ ਟਾਈਮ
ਸਾਰਾ ਪਾਣਾ ਇੱਕ ਵਾਰੀ।
ਆ ਚਾਰ ਪੰਜ ਮਹੀਨੇ ਲੰਘ ਜਾਣੇ ਬੜੇ ਅਰਮਾਨ ਨਾਲ।
ਸਾਰਾ। ਬੜੀ ਝੱਗ ਹੁੰਦੀ।
ਜਦੋਂ ਲੈਣਾ ਇਹਦੇ ਚ ਮਤਲਬ ਡੱਬੇ ਚ ਲੈਣਾ।
ਹਾਂ, ਫਿਰ ਉਹ ਡੱਬੇ 'ਚ ਪਾ ਲੈਣਾ,
ਡੱਬੇ ਚੋਂ ਲੈਣਾ
ਆਹ ਲਓ ਫੜੋ ਯਾਰ, ਉਹ ਤੋਂ ਬਾਅਦ ਇਹ
ਇਹ 'ਚ ਘੋਲ ਘੋਲ ਲੈਣਾ ਫਿਰ। ਹੈਂ।
ਪਾਪਾ ਨੇ ਵੀ ਲਿਆਂਦਾ, ਖੁੱਲੇ ਵਾਲਾ ਹੀ ਲਿਆਂਦਾ ਵਾ ਇਸ ਤਰ੍ਹਾਂ
ਹੱਥ ਨੂੰ ਲੱਗਦਾ ਜਾਂਦਾ।
ਖੁੱਲਿਆ।
ਦਾ ਹੀ, ਪਰ ਉਹ ਲਿਕਵਿਡ ਦੂਸਰਾ ਵਾ ਹਨਾ, ਉਹਦੇ ਨਾਲ ਲੈਣਾ।
ਹੂੰ ਹੂੰ ਹੂੰ। ਚਲੋ ਕੋਈ ਨੀ, ਜਿੰਨਾ ਚਿਰ ਚੱਲੂ ਉਨਾ ਚਿਰ ਸਹੀ। ਫਰਕ ਹੋ ਨਾ।
ਨਹੀਂ, ਸਹੀ ਹੈ ਯਾਰ, ਇਹ ਮਤਲਬ ਹੈਂਡ ਵਾਸ਼ ਵਾਸਤੇ ਚੰਗਾ ਆ ਕਿ ਨਹੀਂ?
ਆਹੋ, ਇਹ ਵੀ ਸਹੀ ਹੈ।
ਹਰਗੁਣ ਫੁੱਗਾ ਸਾਫ਼ ਕਰ ਦੋ।
ਜਿਹੜਾ ਹੈਂਡ ਵਾਸ਼ ਕਰੀਦੀ ਜਿੰਨਾਂ ਨਾਲ ਰੋਚ ਵਾਲੇ ਬੰਦਾ ਭਾਂਡੇ ਵਾਲੇ ਨਹੀਂ ਵਰਤਣਾ, ਨਾ ਵਰਤੋ।
ਵਧੀਆ ਚੀਜ਼।
ਲੈ, ਅੱਖ ਨਾ ਕੱਢ ਦੀ ਕਿਤੇ।
ਨਾ ਭੂਈ ਦੇ ਨੋਜੀ ਸਾਫ਼ ਕਰਦੇ ਭੂਈ ਦੀ, ਭੂਈ ਦੀ ਨੋਜੀ ਸਾਫ਼ ਕਰਦੇ।
ਆ ਕੁਲਫੀ ਖਾਧੀ, ਸਾਰੇ ਕੱਪੜੇ ਕਰਨ। ਉਹ ਅੱਖ ਨੂੰ ਨੋਜੀ ਸਮਝੀ ਜਾਣ ਡਈ।
ਆਪਣੀ ਨੋਜੀ ਸਾਫ਼ ਕਰ ਲਾ।
ਬੁੱਗਾ ਵੀ ਕਰ ਦੇ ਸਾਫ।
ਲਿਪਸ ਕਰੋ ਲਿਪਸ।
ਹਰਗੁਣ, ਦੁੱਧ ਵੱਲੋਂ ਦੱਸਿਆ ਨੀ ਕਦੋਂ ਪੀਣਾ ਦੁੱਧ ਹੈਂ?
ਹੈ ਤੇ ਚਾਹ ਕਦੋਂ ਪੀਣੀ?
ਠਹਿਰ ਕੇ ਕਦੋਂ ਪੀਣੀ ਆ? ਠਹਿਰ ਕੇ ਪਤਾ ਲੱਗੇ ਘੰਟਿਆਂ ਨੂੰ, ਦੋ ਨੂੰ, ਤਿੰਨਾਂ ਨੂੰ, ਕਦੋਂ ਪੀਣੀ ਆ? ਉਹ ਗੰਦਾ ਗੰਦਾ।
ਕੋਈ ਘਰ ਵਾ ਕੰਮ ਹੈਗਾ ਤੇ।
ਰਾਹ ਬੰਦ। ਤੁਸੀਂ ਆਇਓ, ਚੱਲੀਏ।
ਹਰਗੁਣ, ਨਹੀਂ ਆਉਂਗਾ ਮੈਂ, ਕੋਈ ਨਹੀਂ।
ਰੋਟੀ ਤੁਹਾਡੀ ਬਣ ਗਈ।
ਹੈਂ, ਚਲੋ ਬਣ ਹੀ ਗਈ।
ਆਇਓ ਚੱਲੀਏ। ਤੁਸੀਂ ਕੀ ਕਰਨਾ ਘਰ?
ਨਹੀਂ, ਘਰ ਕੰਮ ਬੜੇ ਆ ਨਿੱਕੇ ਨਿੱਕੇ, ਆਵਾਂਗਾ ਕੋਈ ਨਹੀਂ ਮੈਂ ਤਾਂ।
ਆਓ ਚੱਲੀਏ। ਚੰਗਾ ਜੀ, ਓਕੇ ਜੀ।
ਠੀਕ ਆ ਫਿਰ, ਓਕੇ ਹਰਗੁਣ, ਓਕੇ ਫਿਰ।
ਓਕੇ ਓਕੇ ਓਕੇ।
ਹੈਂ,
ਭਾਜੀ, ਆ ਵੇਖੋ, ਮੈਂ ਕਹਿੰਦਾ ਉਹ ਆ ਮਿਲ ਜਾਂਦੀਆਂ ਰਪਟਾਈਆਂ, ਮੈਂ ਲਵਾਈਆਂ ਵਾ, ਲਵਾ ਲਓ ਗੱਡੀ ਨੂੰ, ਆ ਵੇਖੋ।
ਆਨਲਾਈਨ ਆਨਲਾਈਨ ਚਾਰ ਸੌ ਰੁਪਏ ਦੀਆਂ, ਢਾਈ ਸੌ ਦੀਆਂ।
ਆ ਆ ਵਧੀਆ। ਨਹੀਂ ਨਹੀਂ, ਉਹ ਨਹੀਂ, ਉਹ ਉਹ ਡੁਪਲੀਕੇਟ ਆ, ਥੋੜੀਆਂ ਵਧੀਆ ਚ।
ਇਹ ਇਹ ਵਧੀਆ ਲਵਾਈ ਹੋਣੀ ਤਾਂ ਠੀਕ ਹੈ।
ਇਹ ਵਧੀਆ ਚ ਥੋੜੀਆਂ, ਉਹ ਜਿਹੜੀਆਂ ਡੁਪਲੀਕੇਟ ਮੈਂ ਵੀ ਲਵਾਈਆਂ, ਡਿੱਪੀਆਂ ਸੀ ਭਰਾਵਾ ਉਹ।
ਇਹਨਾਂ ਦਾ ਕੀ ਵਾਧਾ?
ਇਹ ਯਾਰ ਜਦੋਂ ਕੰਧ ਦੇ ਨਾਲ ਬਾਰੀ ਕੋਈ ਖੋਲਦਾ, ਕੰਧ ਨਾਲ ਵੱਜਦੀ ਆ, ਵੱਜਦੀ ਫਿਰ ਨਾ।
ਤੇ ਮੈਂ ਤੇ ਕਿੰਨੇ ਦੀਆਂ ਲਾਈਆਂ ਇਹ?
ਇਹ ਵਧੀਆ ਚ ਆ। ਇਹ ਹੋਣੀਆਂ ਸਾਢੇ ਕੁ ਤਿੰਨ ਸੌ ਦੀਆਂ।
ਅੱਛਾ,
ਚੰਗਾ।
ਕੀ ਰਹਿ ਗਿਆ ਥੋੜਾ ਬਾਜ਼ਾਰ? ਆਇਓ ਤੁਸੀਂ, ਆਇਓ ਉੱਧਰ।
ਚਲੋ ਠੀਕ ਆ, ਚੰਗਾ।
ਰੋਟੀ ਤਾਂ ਬਣ ਗਈ, ਫੁਲਕੇ ਵੀ ਲੱਥ ਗਏ ਤੁਹਾਡੇ।
ਠੀਕ ਆ ਫਿਰ, ਚੰਗਾ, ਸਤਿ ਸ੍ਰੀ ਅਕਾਲ। ਆਵਾਂਗੇ ਕਿਸੇ ਵੇਲੇ ਨਾ ਫ੍ਰੀ ਫਰਾ ਹੋ ਕੇ। ਮੈਨੂੰ ਆ ਮੈਨੂੰ ਦਰਵਾਜ਼ੇ ਦਰਜੇ ਚਾੜ ਲੈਣ ਦੋ, ਫਿਰ ਮੈਂ ਆਵਾਂਗਾ ਫ੍ਰੀ ਹੋ ਕੇ। ਮੈਨੂੰ ਥੋੜਾ ਬਹੁਤ ਕੰਮ ਕਰ ਲੈਣ ਦੋ, ਆਵਾਂਗਾ ਕੋਈ ਨਹੀਂ ਮੈਂ। ਗੁੱਡ ਲੱਕ। ਪਰਾਂਦੀ ਬੜੀ ਵਧੀਆ ਬੰਨੀ ਗੱਡੀ ਨੂੰ, ਆਹ ਚੀਜ਼ ਵਧੀਆ ਲਾਈ। ਚਲ ਧਿਆਨ ਨਾਲ ਜਾਇਓ। ਠੀਕ ਆ ਫਿਰ। ਰੇਤ ਰਹਿ ਗਈ ਬਾਹਰ ਇੰਨੀ ਕੀ। ਇਹ ਸਵੇਰੇ ਵੀਰ ਕਹਿੰਦੇ ਅੱਧੀ ਇਹਨਾਂ ਡਾਤੀ ਆ, ਅੱਧੀ ਵਰਤ ਲਈ ਤੇ ਅੱਧੀ ਰਹਿ ਗਈ ਆ। ਆ ਗੱਡੀ ਆਪਾਂ ਕਰਵਾਈ ਸੀ ਇੱਥੋਂ, ਵੀਰ ਨੇ ਲਾਤੀ ਸੀ ਕੱਲ ਪਰਸੋਂ, ਤੇ ਆ ਪੇਂਟ ਕਰਵਾਈ ਆ, ਲੱਭਦਾ ਨਾ ਪੇਂਟ। ਚਲੋ ਧਵਾਉਣ ਵਾਲੀ ਆ, ਆ ਗਈ ਆ, ਠੀਕ ਆ, ਓਕੇ। ਆ ਆ ਚਾਬੀ ਲੈ ਜਾਈਂ ਕਰਨ, ਆ ਮੈਂ ਮੋਟਰਸਾਈਕਲ ਅੰਦਰ ਕਰ ਲਾਂ।
ਚੰਗਾ।
ਉਹ ਲਾਤੀ ਥੱਲੇ, ਲਾਤੀ, ਉਹ ਲਾਤੀ, ਵੇਖ ਥੱਲੇ। ਲੈ ਗਿਆ, ਲੈ ਗਿਆ ਕੱਢ ਕੇ। ਚਲੋ ਠੀਕ ਆ ਫਿਰ, ਧਿਆਨ ਨਾਲ ਜਾਇਓ। ਉਹ ਬਾਊ ਮੇਰਾ ਛੋਈ ਛੋਈ ਕਰਨ ਡਿਆ ਓਏ। ਸੋਨੂ, ਸੋਨੇ। ਮੈਂ ਕਿਹਾ ਚਲੋ ਬੱਦਲ ਲੰਘ ਗਿਆ, ਅੱਜ ਦੇ ਜਿਹੜੀ ਲੰਘ ਜੇ, ਕਿਉਂਕਿ ਪਲਸਤਰ ਕਰਾਇਆ ਉੱਤੇ, ਮੁੜ ਕੇ ਸਾਰਾ ਕੰਮ ਖਰਾਬ ਹੋ ਜਾਣਾ। ਹਰ ਫਤਿਹ, ਉਹਦਾ ਚਾਚੂ ਆਇਆ ਵਾ ਹੈਂ। ਇੱਧਰ ਚਿੰਕਲ ਆਇਆ ਉਸਤਾਦ ਸਾਡਾ।
ਹਾਂਜੀ।
ਮੈਂ ਆਇਆ ਸੀ ਕੰਮ ਤੋਂ ਹੁਣੇ ਤੇ ਮੈਂ ਕਿਹਾ ਚਲ ਆ ਜਾ, ਠੰਡਾ ਠੰਡਾ ਪੀ ਲਾ। ਚਿੰਕਲ ਪੀ ਲਾ ਯਾਰ।
ਹੋਰ ਭਾਬੀ ਹੁੰਦੇ?
ਹੋਰ ਸੁਣਾ, ਘਰੇ ਕਿਵੇਂ, ਠੀਕ ਠਾਕ?
ਸਭ ਵਧੀਆ, ਤੂੰ ਸੁਣਾ?
ਵਧੀਆ।
ਮੈਂ ਵੇਲਾ ਚੁੱਕ ਕੇ ਨਹੀਂ ਵੇਖਿਆ ਇਹ।
ਹੈਂ ਹੈਂ ਆਂਦਾ ਵਿਆਹ ਆ ਗਿਆ ਮੇਰਾ ਵਿਆਹ।
ਚੁੱਕ ਲੈਣਾ ਸੀ।
ਰੋਣਾ ਨਹੀਂ ਚਾਹੀਦਾ ਮੇਰਾ ਮੁੰਡਾ, ਗੱਲ ਸੁਣ ਲਾ।
ਹਾਂ ਭਰਾ।
ਜੇ ਤੈਨੂੰ ਐਕਸਪੀਰੀਅੰਸ ਦਵਾਉਣ ਦਾ ਐਕਸਪੀਰੀਅੰਸ।
ਹੋਰ ਕੀ।
ਹੈਂ
ਉਹ ਵੀ ਕਰਦਾ ਰੀਸ ਲਾਉਂਦਾ ਮੇਰੀ। ਆਹੋ। ਉਹਦੇ
ਹੂੰ ਚੰਕਲਾ ਚੰਗਾ ਖੁਬਿਆ ਈ ਉਹ। ਪਛਾਣ ਕਰਨ ਡਿਆ ਪਹਿਲਾਂ, ਪਛਾਣ ਚੰਕਲ ਤੇਰੀ ਹੈ ਕਿ ਨਹੀਂ?
ਓਏ ਓ
ਤੇਰੀ ਪਛਾਣ ਕਰਦਾ ਵੇਲਾ ਵੇਲਾ।
ਓ ਓ ਇਹਨੂੰ ਆਦਤ ਪੈ ਨਾ, ਜਿਹਨੂੰ ਆਦਤ ਪੈ ਜੇ ਤੇ ਫਿਰ ਉਹਨੂੰ ਵੀ ਯਾਦ ਕਰਦਾ ਨਹੀਂ ਤਾਂ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਹਾਂ ਫਤਿਹ, ਕਹਿ ਮੈਂ ਲੈ ਕੇ ਆਇਆ ਤੁਹਾਡੇ ਵਾਸਤੇ। ਲੈ ਅਲਮਾਰੀ ਬੰਡੀ ਤਾਂ ਕਰਕੇ ਕਿਹਾ ਆਪਾਂ ਖਵਾਉਣ ਡੇ ਤੈਨੂੰ ਰਸਗੁੱਲੇ, ਹਨਾ ਹਰ ਫਤਿਹ? ਕਹਿ ਖਾ ਲਾ, ਨਹੀਂ ਤੇ ਮੈਂ ਨਾ ਮੈਨੂੰ ਗੁੱਸਾ ਬੜਾ ਹੁੰਦਾ ਹੀ ਕਹਿ। ਹੋਰ ਫੈਮਿਲੀ ਠੀਕ ਆ? ਵਧੀਆ ਘਰੇ ਸਭ
ਸਭ ਵਧੀਆ, ਸਭ ਵਧੀਆ, ਤੂੰ ਸੁਣਾ।
ਠੀਕ ਠਾਕ ਸਭ, ਨਜ਼ਾਰੇ ਵੱਜੇ। ਇੱਕੋ ਹੀ ਖਾਧਾ ਹੀ ਖਾਂਦਾ ਨਹੀਂ ਕਿ ਮੈਂ ਖਾਣਾ ਇੱਕ।
ਬੈਠਾ ਦਿਲ ਕਰਦਾ ਭਾਈ।
ਟਾਈਮ ਦੇਖੋ, ਸਾਢੇ ਗਿਆਰਾਂ ਹੋ ਗਏ ਤੇ ਇਹ ਹਰ ਫਤਿਹ ਨੂੰ ਸਵਾ ਰਹੇ ਨੇ, ਉਹ ਸੌਂਦਾ ਨਹੀਂ ਪਿਆ। ਪਹਿਲਾਂ ਤਾਂ ਮੇਰੀ ਡਿਊਟੀ ਸੀ, ਮੈਂ ਕਿੰਨਾ ਟਾਈਮ ਇਹਨੂੰ ਸੌਂਦੀ ਰਹੀ, ਮੇਰੇ ਕੋਲ ਸੁੱਤਾ ਨਹੀਂ। ਤੇ ਹੁਣ ਆਪਣੇ ਪਾਪਾ ਕੋ ਗਿਆ, ਦੇਖਦੇ ਆ ਸੌਂਦਾ ਕਿ ਨਹੀਂ। ਹੂੰ ਸਵਾਦ ਸਵਾਦ। ਹੁਣ ਤੇ ਮੈਨੂੰ ਵੀ ਵਾਸੀਆਂ ਆਉਣ ਲੱਗ ਗਈਆਂ।
ਤੁਸੀਂ ਰੋਟੀ ਲੈ ਆਓ ਜੀ, ਰੋਟੀ ਲੈ ਰੋਟੀ ਲੈ ਆਉਣਾ ਚੱਲ ਫਤਿਹ।
ਲੈ ਆਉਂਦੇ।
ਕਿਉਂ ਫਤਿਹ, ਰੋਟੀ ਖਾਣੀ ਹੈ? ਰੋਟੀ ਲਿਆਈਏ?
ਇਹਨੇ ਤੇ ਖਾਣੀ ਖਾਣੀ ਪਹਿਲਾਂ।
ਰੋਟੀ ਲਿਆਈਏ? ਰੋਟੀ ਲੈ, ਰੋਟੀ ਖਾਈਏ ਮੇਰਾ ਬਾਊ।
ਕਰਨ ਕੀ ਡੇ ਪਿਓ ਪੁੱਤ?
ਉਹ ਆਂਦਾ ਵਾ ਇੱਕੋ ਜਗ੍ਹਾ ਨੂੰ ਬਾਹਰ ਛੱਡਦਾ, ਮੈਨੂੰ ਘੁਮਾਇਆ ਵੀ ਕਰੋ ਮਾੜਾ ਮੋਟਾ। ਤੇ ਪਾ
ਇਹ ਵੀ ਗੱਲ ਵੈਸੇ ਠੀਕ ਆ, ਜਿਵੇਂ ਅਸੀਂ ਘੁੰਮਦੇ ਇੱਕੋ ਜਗ੍ਹਾ ਬੈਠਾ ਨਹੀਂ ਜਾਂਦਾ ਤੇ ਉਹ ਵੀ ਕਹਿੰਦਾ ਵਾ ਕਿ ਮੈਨੂੰ ਵੀ ਘੁਮਾਓ। ਸਹੀ ਗੱਲ ਨਾ?
ਹੂੰ।
ਉਹ ਵੀ ਥੱਕ ਜਾਂਦਾ ਵਿਚਾਰਾ।